ਮੈਨੂੰ ਹਰ ਰੋਜ਼ ਸਵੇਰੇ ਚਾਰ ਵਜੇ ਉੱਠਣਾ ਪੈਂਦਾ, ਰਾਮ ਨੂੰ ਹਰ ਰੋਜ਼ ਚੌਦਾਂ ਘੰਟੇ ਕੰਮ ਕਰਨਾ ਪੈਂਦਾ। ਇਹ ਇਸ ਤਰ੍ਹਾਂ ਦੇ ਸੈਂਟੈਂਸ ਆ ਜਿਹੜੇ ਬਹੁਤੇ ਬੱਚਿਆਂ ਨੂੰ ਅੰਗਰੇਜ਼ੀ ਦੇ ਵਿੱਚ ਬਣਾਉਣੇ ਨਹੀਂ ਆਉਂਦੇ। ਤਾਂ ਦੇਖੋ, ਇਹ ਸੈਂਟੈਂਸ ਜਿਹੜੇ ਹੈ ਅੰਗਰੇਜ਼ੀ ਦੇ ਵਿੱਚ ਬਣਨੇ ਕਿਵੇਂ ਆ? Has to, have to ਦੇ ਨਾਲ, ਠੀਕ ਹੈ? Has to, have to ਦੇ ਨਾਲ। ਹੁਣ has to, have to ਵਰਤੇ ਕਦੋਂ ਜਾਂਦੇ ਆ? ਜਦੋਂ ਦੱਸਣਾ ਹੋਵੇ ਕਿ ਜਦੋਂ ਕੋਈ ਕੰਮ ਕਰਨਾ ਪੈਂਦਾ ਹੋਵੇ, ਠੀਕ ਹੈ? ਜਦੋਂ ਕੋਈ ਕੰਮ ਕਰਨਾ ਪੈਂਦਾ ਹੋਵੇ, ਬੇਸ਼ੱਕ ਆਪਾਂ ਨੂੰ ਉਹ ਕੰਮ ਕਰਨ ਨੂੰ ਮਨ ਕਰਦਾ ਚਾਹੇ ਨਹੀਂ ਕਰਦਾ, ਚਾਹੇ ਮਜਬੂਰੀ ਆ, ਚਾਹੇ ਜ਼ਰੂਰਤ ਆ, ਚਾਹੇ ਕੁਝ ਵੀ ਆ, ਠੀਕ ਹੈ? ਜਦੋਂ ਆਪਾਂ ਨੂੰ ਕੋਈ ਕੰਮ ਕਰਨਾ ਪਵੇ, ਠੀਕ ਹੈ, ਹਰ ਹਾਲਤ ਕਰਨਾ ਪਵੇ, ਉਦੋਂ ਆਪਾਂ has to, have to ਦੇ ਨਾਲ ਸੈਂਟੈਂਸ ਬਣਾਉਂਦੇ ਹਾਂ। ਜਿਵੇਂ ਆਪਾਂ ਸੈਂਟੈਂਸ ਬਣਾਇਆ ਸੀਗਾ ਕਿ ਮੈਨੂੰ ਹਰ ਰੋਜ਼ ਚਾਰ ਵਜੇ ਉੱਠਣਾ ਪੈਂਦਾ, ਮੈਨੂੰ ਹਰ ਰੋਜ਼ ਆ ਚਾਰ ਵਜੇ ਉੱਠਣਾ ਪੈਂਦਾ ਹੈ। ਦੇਖੋ, ਇੱਥੇ ਇੱਕ ਚੀਜ਼ ਤਾਂ ਕਲੀਅਰ ਆ ਨਾ ਕਿ ਹਰ ਰੋਜ਼ ਉੱਠਣਾ ਪੈਂਦਾ, ਮਤਲਬ ਉੱਠਣ ਦਾ ਮਨ ਕਰਦਾ ਨਹੀਂ ਆ। ਹੋ ਸਕਦਾ ਕੋਈ ਮਜਬੂਰੀ ਹੋਵੇ, ਪਰ ਉੱਠਣ ਨੂੰ ਮਨ ਨਹੀਂ ਕਰਦਾ, ਪਰ ਉੱਠਣਾ ਪੈਂਦਾ, ਠੀਕ ਹੈ? ਤਾਂ ਇੱਥੇ ਬਣਨਾ ਕਿਵੇਂ ਆ? ਆਈ Has to ਤੇ have to ਦੇ ਵਿੱਚੋਂ ਕਿਹੜੀ ਚੀਜ਼ ਆਉਣੀ ਆ? ਦੇਖੋ, has to, ਇਹ ਦੇਖ ਲਓ, has to ਉਦੋਂ ਲੱਗਦਾ ਜਦੋਂ ਸੈਂਟੈਂਸ ਦੇ ਸਬਜੈਕਟ ਜਿਹੜੇ ਹੈਗੇ ਆ ਹੀ, ਸ਼ੀ ਤੇ ਇਟ ਹੋਣ, ਠੀਕ ਹੈ? Have to ਉਦੋਂ ਲੱਗਣਾ ਜਦੋਂ ਸੈਂਟੈਂਸ ਦਾ ਸਬਜੈਕਟ ਆਈ, ਵੀ, ਯੂ ਤੇ ਦੇ ਹੋਣ, ਠੀਕ ਹੈ? ਤਾਂ ਇੱਥੇ ਹੈ ਸਬਜੈਕਟ ਆਪਣਾ ਆਈ, ਕਿ ਮੈਨੂੰ ਹਰ ਰੋਜ਼ ਚਾਰ ਵਜੇ ਉੱਠਣਾ ਪੈਂਦਾ ਹੋ ਗਿਆ, ਸਬਜੈਕਟ ਹੋ ਗਿਆ ਆਈ। ਉਸ ਤੋਂ ਬਾਅਦ have to, have to, ਫਿਰ ਇਹਦੇ ਚ ਵਰਬ ਕੀ ਆ? ਉੱਠਣਾ। I have to get up ਕਿੰਨੇ ਵਜੇ? ਚਾਰ ਵਜੇ। I have to get up at four o'clock. ਕਦੋਂ? ਹਰ ਰੋਜ਼, ਡੇਲੀ, ਠੀਕ ਹੈ? ਡੇਲੀ ਕਹਿ ਸਕਦੇ ਆ ਜਾਂ ਐਵਰੀ ਡੇ ਕਹਿ ਸਕਦੇ ਆ, ਠੀਕ ਹੈ? ਇਹਦੇ 'ਚ ਦੇਖੋ, subject has to, have to, ਉਸ ਤੋਂ ਬਾਅਦ ਵਰਬ ਦੀ ਫਸਟ ਫਾਰਮ ਹੀ ਆਉਣੀ ਆ, ਠੀਕ ਹੈ? ਇਹਦੇ 'ਚ ਵਰਬ ਦੀ ਫਸਟ ਫਾਰਮ ਹੀ ਆਉਣੀ ਆ, ਸੈਕੰਡ, ਥਰਡ ਕੋਈ ਨਹੀਂ ਆਉਂਦੀ, ਠੀਕ ਹੈ? Has to, have to ਤੋਂ ਬਾਅਦ ਵਰਬ ਦੀ third form. I have to get up at four o'clock daily. ਇੱਕ ਹੋਰ ਸੈਂਟੈਂਸ ਬਣਾਇਆ ਸੀ ਕਿ ਰਾਮ ਨੂੰ ਹਰ ਰੋਜ਼ ਚੌਦਾਂ ਘੰਟੇ ਕੰਮ ਕਰਨਾ ਪੈਂਦਾ, ਹਨਾ? ਰਾਮ ਨੂੰ ਹਰ ਰੋਜ਼ ਚੌਦਾਂ ਘੰਟੇ ਕੰਮ ਕਰਨਾ ਪੈਂਦਾ ਹੈ, ਠੀਕ ਹੈ। ਇਹਦੇ ਚ ਸਬਜੈਕਟ ਕੌਣ ਆ? ਰਾਮ। ਸਭ ਤੋਂ ਪਹਿਲਾਂ ਆ ਗਿਆ ਰਾਮ। ਹੁਣ ਇਹਦੇ ਚ ਦੇਖੋ, HAS TO ਜਾਂ Have to ਦੇ ਵਿੱਚੋਂ ਕੀ ਆਉਣਾ? ਆਹ ਦੇਖੋ, ਹੀ, ਸ਼ੀ, ਇਟ ਜਦੋਂ ਹੋਣ ਇੱਥੇ, ਉਦੋਂ HAS TO ਹੁੰਦਾ। ਰਾਮ ਮੇਲ ਹੈ, ਮਰਦ ਹੈ, ਮਤਲਬ ਹੀ ਹੈ, ਤਾਂ HAS TO ਆਊਗਾ। ਰਾਮ HAS TO, ਇਹ 'ਚ ਵਰਬ ਕੀ ਆ? ਕੰਮ ਕਰਨਾ, ਕੰਮ ਕਰਨਾ। ਰਾਮ HAS TO work ਕਿੰਨਾ ਟਾਈਮ? ਜਦੋਂ ਆਪਾਂ ਦੱਸਦੇ ਹਾਂ ਕਿ ਕੋਈ ਕੰਮ ਕਿੰਨਾ ਟਾਈਮ ਹੁੰਦਾ, ਡਿਊਰੇਸ਼ਨ ਦੱਸਦੇ ਹੁੰਦੇ ਆ, ਉਦੋਂ ਫॉर ਜ਼ਰੂਰ ਲੱਗਦਾ ਹੁੰਦਾ, ਠੀਕ ਹੈ। Ram has to work for fourteen hours, ਕਦੋਂ? ਡੇਲੀ ਜਾਂ ਹਰ every day. Ram has to work for fourteen hours daily, ਠੀਕ ਹੈ। ਜਿਵੇਂ ਹੋਰ ਦੇਖੋ, ਆ ਗੀਤਾ ਨੂੰ ਗੀਤਾ ਨੂੰ ਅੱਠ ਘੰਟੇ ਪੜ੍ਹਾਈ ਕਰਨੀ ਪੈਂਦੀ ਆ, ਠੀਕ ਹੈ। ਗੀਤਾ ਕਿਉਂਕਿ ਫੀਮੇਲ ਹੈ, ਸ਼ੀ ਹੈ, ਤਾਂ ਸ਼ੀ ਦੇ ਨਾਲ HAS TO ਆਊਗਾ। Geeta has to study for eight hours daily ਜਾਂ ਐਵਰੀ ਡੇ, ਠੀਕ ਹੈ। ਜਾਂ ਜਿਵੇਂ ਕਹਿਣਾ ਹੋਵੇ ਕਿ ਸਾਨੂੰ ਹਰ ਰੋਜ਼ ਅ ਸਾਨੂੰ ਹਰ ਰੋਜ਼ ਜਿਹੜਾ ਹੈ ਮਿਊਜ਼ਿਕ ਦੀ ਪ੍ਰੈਕਟਿਸ ਕਰਨੀ ਪੈਂਦੀ ਆ। We have to practice music every day, ਠੀਕ ਹੈ। ਤਾਂ HAS TO, Have to ਦੇਖੋ ਉਦੋਂ ਲੱਗਣਾ ਜਦੋਂ ਆਪਾਂ ਪ੍ਰੈਜ਼ੈਂਟ ਵਾਲੇ ਸੈਂਟੈਂਸ ਬਣਾਉਣੇ ਹੁੰਦੇ ਆ, ਠੀਕ ਹੈ, ਪ੍ਰੈਜ਼ੈਂਟ ਵਾਲੇ ਸੈਂਟੈਂਸ ਬਣਾਉਣੇ ਆ। ਜੇ ਆਪਾਂ ਪਾਸਟ ਵਾਲੇ ਸੈਂਟੈਂਸ ਬਣਾਉਣੇ ਆ, ਠੀਕ ਹੈ, ਪਾਸਟ 'ਚ ਬਣਾਉਣਾ, ਫਿਰ ਆਪਾਂ ਹੈਡ ਟੂ ਦੇ ਨਾਲ ਬਣਾਵਾਂਗੇ, ਠੀਕ ਹੈ। ਜਿਵੇਂ ਆਪਾਂ ਕਹਿਣਾ ਹੋਵੇ ਕਿ ਕੱਲ੍ਹ ਮੈਨੂੰ ਲੁਧਿਆਣੇ ਜਾਣਾ ਪਿਆ, ਤੁਸੀਂ ਕੱਲ੍ਹ ਦੀ ਗੱਲ ਕਰ ਰਹੇ ਆ, ਠੀਕ ਹੈ, ਕੱਲ੍ਹ ਤੁਹਾਡੀ ਮਜਬੂਰੀ ਬਣ ਗਈ, ਤੁਹਾਡਾ ਜੀ ਨਹੀਂ ਸੀ ਕਰਦਾ ਜਾਣ ਨੂੰ, ਪਰ ਤੁਹਾਨੂੰ ਜਾਣਾ ਪਿਆ, ਠੀਕ, ਕੱਲ੍ਹ ਤੁਹਾਨੂੰ ਲੁਧਿਆਣੇ ਜਾਣਾ ਪਿਆ, ਠੀਕ ਹੈ। ਤਾਂ ਜਿਵੇਂ ਕਹਿਣਾ ਹੋਵੇ ਕਿ I had to go to Ludhiana, ਕਦੋਂ? ਕੱਲ੍ਹ ਦੀ ਗੱਲ ਕਰਦੇ ਆਪਾਂ ਨਾ। I had to go to Ludhiana yesterday, ਠੀਕ ਹੈ। ਕਿ ਦਿਲ ਕਿਸੇ ਕੰਮ ਨੂੰ ਜਦੋਂ ਜੀ ਨਾ ਕਰਦਾ ਹੋਵੇ ਪਰ ਕਰਨਾ ਪਵੇ, ਠੀਕ ਹੈ, ਮਜਬੂਰੀ ਬਸ ਜਾਂ ਜਿਵੇਂ ਮਰਜ਼ੀ ਸਮਝ ਲਓ, ਠੀਕ ਹੈ, ਉਦੋਂ ਆਪਾਂ HAS TO, Have to ਵਰਤਦੇ ਆ ਪ੍ਰੈਜ਼ੈਂਟ। ਪਾਸਟ 'ਚ ਆਪਾਂ ਵਰਤਦੇ ਆ ਹੈਡ ਟੂ। ਜੇ ਇਹ ਆਪਾਂ ਫਿਊਚਰ ਵਾਸਤੇ ਵਰਤਣਾ ਹੋਵੇ ਕਿ ਤੁਹਾਨੂੰ ਜਦੋਂ ਕੋਈ ਕੰਮ ਕਰਨਾ ਪਊਗਾ, ਠੀਕ ਹੈ, ਉਦੋਂ ਆਪਾਂ ਫਿਊਚਰ 'ਚ ਆਪਾਂ ਲਾਵਾਂਗੇ, ਫਿਊਚਰ ਵਾਸਤੇ will Have to ਲੱਗੂਗਾ, ਠੀਕ ਹੈ। ਫਿਊਚਰ ਵਾਸਤੇ ਆਊਗਾ will Have to, will Have to.
ਜਿਵੇਂ ਮੰਨ ਕੇ ਚੱਲੋ ਆਪਾਂ ਕਹਿੰਦੇ ਆ ਕਿ ਯਾਰ ਮੇਰੀ ਨਾ ਥੋੜ੍ਹੇ ਕੁ ਦਿਨਾਂ ਨੂੰ ਮੈਨੂੰ ਦਿੱਲੀ ਮੇਰੀ ਕੋਈ ਮੀਟਿੰਗ ਆ, ਤਾਂ ਮੈਨੂੰ ਹੋ ਸਕਦਾ ਅਗਲੇ ਮਹੀਨੇ ਦਿੱਲੀ ਜਾਣਾ ਪਊਗਾ, ਠੀਕ ਹੈ। ਇਹ ਵੀ ਹੈ ਕਿ ਤੁਸੀਂ ਬਿਜ਼ੀ ਇੰਨੇ ਆ ਕਿ ਤੁਹਾਡਾ ਵੈਸੇ ਜੀਅ ਨਹੀਂ ਕਰਦਾ ਜਾਣ ਨੂੰ ਦਿੱਲੀ, ਤਾਂ ਉਹ ਪਰ ਫਿਰ ਵੀ ਤੁਹਾਨੂੰ ਜਾਣਾ ਪੈਣਾ ਕਿ ਮੈਨੂੰ ਅਗਲੇ ਮਹੀਨੇ ਦਿੱਲੀ ਜਾਣਾ ਪੈਣਾ, ਠੀਕ ਹੈ। ਜਦੋਂ ਆਪਾਂ ਕਹਿੰਦੇ ਕਿ ਜਾਣਾ ਪੈਣਾ, ਜਾਣਾ ਪੈਣਾ ਦਾ ਹੀ ਮਤਲਬ ਇਹੀ ਹੁੰਦਾ ਕਿ ਆਪਣਾ ਮਨ ਹੀ ਨਹੀਂ ਕਰਦਾ, ਪਰ ਫਿਰ ਵੀ ਕਰਨਾ ਪੈਣਾ ਕੰਮ, ਠੀਕ। I will have to go to Delhi next month, ਕਿ ਮੈਨੂੰ ਅਗਲੇ ਮਹੀਨੇ ਦਿੱਲੀ ਜਾਣਾ ਪੈਣਾ। I will have to go to Delhi next month, ਠੀਕ ਹੈ। ਤਾਂ has to, have to present ਦੇ ਵਿੱਚ ਵਰਤਿਆ ਜਾਣਾ, ਹੈਡ ਟੂ ਪਾਸਟ ਚ, will have to future ਦੇ ਵਿੱਚ। ਹੁਣ ਵਰਤਣਾ ਕਦੋਂ ਆ? ਜਦੋਂ ਆਪਾਂ ਨੂੰ ਕੋਈ ਕੰਮ ਕਰਨਾ ਪਵੇ ਪਰ ਆਪਣਾ ਮਨ ਬੇਸ਼ੱਕ ਕਰਦਾ ਨਾ ਹੋਵੇ, ਠੀਕ ਹੈ। ਆਪਣਾ ਮਨ ਨਾ ਕਰਦਾ ਹੋਵੇ, ਆਪਣੀ ਭਾਵੇਂ ਕੋਈ ਮਜਬੂਰੀ ਹੈ, ਜਿਵੇਂ ਮਰਜ਼ੀ ਆ, ਪਰ ਆਪਾਂ ਨੂੰ ਕਰਨਾ ਹੀ ਪੈਣਾ, ਕੰਪਲਸਰੀ ਹੈ ਆਪਣੇ ਵਾਸਤੇ, ਨੈਸੈਸਰੀ ਹੈ, ਜ਼ਰੂਰੀ ਆ, ਠੀਕ। ਜਿਵੇਂ ਇੱਥੇ ਦੇਖੋ ਕਿ ਮੈਨੂੰ ਹਰ ਰੋਜ਼ ਚਾਰ ਵਜੇ ਉੱਠਣਾ ਪੈਂਦਾ, ਉੱਠਣ ਨੂੰ ਮਨ ਨਹੀਂ ਕਰਦਾ ਪਰ ਉੱਠਣਾ ਪੈਂਦਾ, ਮਜਬੂਰੀ ਹੋ ਸਕਦੀ ਹੈ, ਲੋੜ ਹੋ ਸਕਦੀ ਹੈ, ਕੋਈ ਵੀ ਵਜ੍ਹਾ ਹੋ ਸਕਦੀ ਆ। ਰਾਮ ਨੂੰ ਹਰ ਰੋਜ਼ ਚੌਦਾਂ ਘੰਟੇ ਕੰਮ ਕਰਨਾ ਪੈਂਦਾ, ਰਾਮ ਦਾ ਜੀਅ ਨਹੀਂ ਕਰਦਾ ਇੰਨਾ ਟਾਈਮ ਕੰਮ ਕਰਨ ਕਰਨ ਨੂੰ, ਪਰ ਉਹਨੂੰ ਕਰਨਾ ਪੈਂਦਾ, ਹੋ ਸਕਦਾ ਉਹਦੀ ਕੋਈ ਮਜਬੂਰੀ ਹੋਵੇ, ਪੈਸੇ ਧੇਲੇ ਦੀ ਲੋੜ ਹੋਵੇ, ਠੀਕ ਹੈ। ਕਿ ਮੈਨੂੰ ਕੱਲ੍ਹ ਲੁਧਿਆਣੇ ਜਾਣਾ ਪਿਆ, ਜੀਅ ਨਹੀਂ ਸੀ ਕਰਦਾ ਪਰ ਮਜਬੂਰੀ ਸੀ, ਜਾਣਾ ਹੀ ਪਿਆ। ਅਗਲੇ ਮਹੀਨੇ ਦਿੱਲੀ ਜਾਣਾ ਪਊਗਾ, ਜੀਅ ਨਹੀਂ ਕਰਦਾ ਪਰ ਜਾਣਾ ਹੀ ਪੈਣਾਗਾ, ਠੀਕ। ਤਾਂ Has to, have to ਨੂੰ ਸਮਝਣਾ ਸੌਖਾ ਸੀ। ਫਿਰ ਵੀ ਅਗਰ ਕੋਈ ਡਾਊਟ ਹੋਵੇ, ਕੋਈ ਚੀਜ਼ ਨਾ ਸਮਝ ਲੱਗੀ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you.